ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਥਾਣਾ ਦੇ ਪੁਲਿਸ ਵੱਲੋਂ ਅਜਿਹੇ ਚੋਰ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਨੇ ਚੋਰੀ ਦੇ ਕਈ ਮਾਮਲੇ ਵੱਖ-ਵੱਖ ਥਾਣਿਆਂ ਵਿੱਚ ਦਰਜ ਹਨ ਅਤੇ ਥਾਣਾ ਤਿੱਬੜ ਵਿੱਚ ਦਰਜ ਇੱਕ ਮਾਮਲੇ ਵਿੱਚ ਉਹ ਪਗੋੜਾ ਵੀ ਚੱਲ ਰਿਹਾ ਹੈ ਇਸ ਦੇ ਦੋ ਹੋਰ ਸਾਥੀ ਇਸ ਦੇ ਨਾਲ ਚੋਰੀਆਂ ਵਿੱਚ ਸ਼ਾਮਿਲ ਸਨ ਜਿਨ੍ਹਾਂ ਵਿੱਚੋਂ ਇੱਕ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਜਦਕਿ ਦੂਸਰਾ ਪਹਿਲਾਂ ਹੀ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾ ਚੁੱਕਿਆ ਹੈ ਥਾਣਾ ਪੁਰਾਣਾ ਸ਼ਾਲਾ ਵਿਖੇ ਹੀ ਇਸ ਦੇ ਖਿਲਾਫ ਵੱਖ-ਵੱਖ ਘਰਾਂ ਵਿੱਚ ਚੋਰੀਆਂ ਕਰਨ ਦੇ ਤਿੰਨ ਮਾਮਲੇ ਦਰਜ ਹਨ ਐਸਐਚਓ ਮੈਡਮ ਕ੍ਰਿਸ਼ਮਾ ਨੇ ਦੱਸਿਆ ਕਿ ਸੰਨੀ ਉਰਫ ਚਿਤਾਵਾਸੀ ਕਨਵਲ ਚੋਰੀਆ ਕਰਨ ਦਾ ਆਦੀ ਹੈ ਤੇ ਇਸ ਦੇ ਪਿੱਛੇ ਥਾਣਾ ਪੁਰਾਣਾ ਸ਼ਾਲਾ ਦੀ ਪੁਲਿਸ ਕਾਫੀ ਦੇਰ ਤੋਂ ਲੱਗੀ ਹੋਈ ਸੀ ਅਸੀਂ ਸੰਨੀ ਉਰਫ ਚਿਤਾ ਪੁੱਤਰ ਮੋਨ ਸਿੰਘ ਵਾਸੀ ਕਨਵਨ ਇਹਨੂੰ ਵਕ ਵਕ ਚੋਰੀ ਦੇ ਕੇਸਸ ਦੇ ਵਿੱਚ ਆਪਣੇ ਅਰੈਸਟ ਕੀਤਾ ਇਹ ਸਾਡੇ ਕੋਲ ਸਾਡੇ ਥਾਣੇ ਦੇ ਵਿੱਚ 63 ਸੰਬਾਈ ਦਾ ਤੇ 15 ਤੇ 20 ਮੁਕਦਮਾ ਨੰਬਰ ਸਨ 23 ਦਾ ਇਹ ਦਰਜ ਨੇ ਜੋ ਬਾਈ ਨੇ ਇਹਦੇ ਖਿਲਾਫ ਦਰਜ ਕੀਏ ਇਹਦੇ ਵਿੱਚ ਇਹਦੇ ਹੋਰ ਦੋ ਸਾਥੀ ਨੇ ਜਿਨ੍ਹਾਂ ਵਿੱਚੋਂ ਇੱਕ ਸਾਥੀ ਜਿਹੜਾ ਉਹਨੂੰ ਅਸੀਂ ਪਹਿਲਾਂ ਹੀ ਅਰੈਸਟ ਕਰ ਚੁੱਕੇ ਹਾਂ ਤੇ ਇਸ ਦੀ ਗ੍ਰਿਫਤਾਰੀ ਕੱਲ ਪਾਈ ਗਈ ਹੈ ਤੇ ਇਸ ਦੇ ਨਾਲ ਨਾਲ ਇਸ ਦਾ ਇੱਕ ਹੋਰ ਜਿਹੜਾ ਸਾਥੀ ਹੈ ਉਹ ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਹੋ ਚੁੱਕੀ ਹੈ ਫਰਦਰ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਇਹਦਾ ਰਿਮਾਂਡ ਲੈ ਕੇ ਜਿਹੜੀ ਰਿਕਵਰੀ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾਏ ਸੰਨੀ ਉਰਫ ਚੀਤਾ ਜੀ ਇਹ ਕਾਫੀ ਧੇਰ ਤੋਂ ਇਹਦੇ ਮਗਰ ਅਸੀਂ ਲੱਗੇ ਹੋਏ ਸੀਗੇ ਬਟ ਕੁਝ ਦਿਨ ਪਹਿਲਾਂ ਇਹ ਸਾਡੀ ਪੁਲਿਸ ਪਾਰਟੀ ਨੂੰ ਚਕਮਾ ਦੇ ਗਿਆ ਸੀ ਤੇ ਉਹ ਪੁਲਿਸ ਪਾਰਟੀ ਨੇ ਉਹਨੂੰ ਐਸ ਮੋਟੀਵੇਸ਼ਨ ਲੈਂਦੇ ਹੋਏ ਤੇ ਇਹਨੂੰ ਨਾਲ ਦੀ ਨਾਲ ਹੀ ਦੂਸਰੇ ਤੀਸਰੇ ਦਿਨ ਫਿਰ ਇਹਨੂੰ ਕਾਬੂ ਕਰ ਲਿਆ